ਸਾਡੇ ਤੇ ਵਾਰ ਹੋਇਆ, ਸਾਡੀ ਵਿੱਦਿਅਕ ਹੋਂਦ ਤੇ ਜਿਹੜਾ ਇਹ ਵਾਰ ਹੋਇਆ, ਇਹ ਬੜਾ ਖਤਰਨਾਕ ਹੈ ਔਰ ਬੜੀ ਸਾਜ਼ਿਸ਼ ਦੇ ਤਹਿਤ ਹੋਇਆ। ਜਿਹਨੇ ਸਾਡੇ ਨਾਲ ਇਹ ਪੰਗਾ ਲੈਣ ਦੀ ਕੋਸ਼ਿਸ਼ ਕੀਤੀ ਆ, ਉਹ ਵੀ ਬੜਾ ਸ਼ਾਤਰ ਆ, ਬੜਾ ਚਲਾਕ ਹੈ ਤੇ ਉਹਦੀ ਸਾਈਕੀ ਵੀ ਬੜੀ ਮਜ਼ਬੂਤ ਆ। ਅਸਲ 'ਚ ਉਹ ਸਾਡਾ ਸੰਘੀਕਰਨ ਕਰਨਾ ਚਾਹੁੰਦਾ। ਨੀਤੀਗਤ ਤਰੀਕੇ ਨਾਲ ਮਰਵਾਇਆ, ਆਪ ਪਿੱਛੇ ਰਹੇ ਤੇ ਉੱਪਰਲੀਆਂ ਤਾਕਤਾਂ ਤੋਂ ਸਾਨੂੰ ਮਰਵਾਇਆ, ਸਾਨੂੰ ਥੋੜ੍ਹਾ ਥੋੜ੍ਹਾ ਕਰਕੇ ਕਮਜ਼ੋਰ ਕਰਵਾਇਆ। ਉਹਨਾਂ ਦੇ ਨਾਲ ਹੁਣ ਕਾਹਦੀ ਹੋਂਦ, ਕਾਹਦੇ ਆਪਣੇ ਜੀ, ਉਹ ਤਾਂ ਦੁਸ਼ਮਣਾਂ ਤੋਂ ਵੀ ਭੈੜੇ ਨਿਕਲ ਗਏ। ਬਹੁਤ ਵਕੀਲ ਦਿੱਤੇ ਆ। ਮੈਂ ਉਹ ਵਕੀਲ ਭਾਈਚਾਰੇ ਨੂੰ ਮੈਂ ਬੇਨਤੀ ਕਰਨੀ ਚਾਹੂੰਗਾ ਤੁਹਾਡੇ ਚੈਨਲ ਦੇ ਜ਼ਰੀਏ, ਚਲਾ ਦਿਓ ਜ਼ਰੂਰ, ਮੇਰੀ ਬੇਨਤੀ ਹੈ ਹਨਾ, ਵੀ ਉਹ ਵਕੀਲ ਭਾਈਚਾਰੇ ਨੂੰ ਮੇਰੀ ਬੇਨਤੀ, ਜਿੰਨੇ ਵੀ ਹਾਈ ਕੋਰਟ ਦੇ ਵਿੱਚ ਨੇ, ਵੀ ਇਹ ਤੁਹਾਡੀ ਮਾਂ ਹੈ, ਇਹ ਤੁਹਾਡੀ ਸਰਸਵਤੀ ਮਾਂ ਹੈ।
ਹਾਂ ਹਾਂ, why not, ਬਿਲਕੁਲ।
ਵਿੱਦਿਆ ਸਰਸਵਤੀ ਦੇ ਰੂਪ ਦੇ ਵਿੱਚ ਗਿਣੀ ਜਾਂਦੀ ਆ, ਇਹ ਤੁਹਾਡੀ ਸਰਸਵਤੀ ਮਾਂ ਹੈ।
ਖੁਸ਼ਵਿੰਦਰ ਜੀ, ਸਥਿਤੀ ਕਿਵੇਂ ਦੇਖਦੇ ਹੋ? ਸਟੂਡੈਂਟ ਤਾਂ ਐਵੇਂ ਕਹਿ ਰਹੇ ਨੇ, ਕਹਿੰਦੇ ਜੇ ਨਾ ਪੈਰਾਂ ਭਾਰ ਹੋਏ ਤਾਂ ਯੂਨੀਵਰਸਿਟੀ ਅੱਜ ਵੀ ਗਈ ਤੇ ਯੂਨੀਵਰਸਿਟੀ ਕੱਲ ਵੀ ਗਈ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਹੈ, ਅਸਲ ਦੇ ਵਿੱਚ ਨਾ ਜਿਹੜਾ ਇਹ ਸਾਡੇ ਤੇ ਵਾਰ ਹੋਇਆ, ਸਾਡੀ ਵਿੱਦਿਅਕ ਹੋਂਦ ਤੇ ਜਿਹੜਾ ਇਹ ਵਾਰ ਹੋਇਆ, ਇਹ ਬੜਾ ਖਤਰਨਾਕ ਹੈ ਔਰ ਬੜੀ ਸਾਜ਼ਿਸ਼ ਦੇ ਤਹਿਤ ਹੋਇਆ। ਇਹਦੀ ਪਲੈਨਿੰਗ ਇਹ ਨਹੀਂ ਵੀ ਅੱਜ ਕੱਲ੍ਹ ਦੀ ਹੋ ਗਈ, ਇਹ 2022 ਦੀ ਪਲੈਨਿੰਗ ਚੱਲਦੀ ਹੈ, ਜਦ ਤੋਂ ਇਲੈਕਸ਼ਨ ਰੋਕੀ ਗਈ ਸੈਨੇਟ ਦੀ। ਇਹ 2022 ਦੀ ਪਲਾਨ, 3 ਸਾਲ ਲੱਗੇ ਨੇ ਜੀ। ਔਰ ਪਿੱਛੇ ਇੱਕ ਨੂੰ ਭੰਗ ਕਰਕੇ ਨਾਲੇ ਕੁਝ ਸਮੇਂ ਬਾਅਦ ਫੇਰ ਦੁਬਾਰਾ ਤੋਂ ਨੋਟੀਫਿਕੇਸ਼ਨ ਆਉਣਾ, ਇਹਦਾ ਮਤਲਬ ਇਹ ਹੈ ਵੀ ਉਹਨੂੰ ਹੋਰ ਕਰੜਾ ਕਰਕੇ ਰੂਪ ਦੇ ਵਿੱਚ ਆਉਣਾ। ਮਤਲਬ ਇਹ ਹੈ ਵੀ ਜਿਹਨੇ ਸਾਡੇ ਨਾਲ ਇਹ ਪੰਗਾ ਲੈਣ ਦੀ ਕੋਸ਼ਿਸ਼ ਕੀਤੀ ਆ, ਉਹ ਵੀ ਬੜਾ ਸ਼ਾਤਰ ਆ, ਬੜਾ ਚਲਾਕ ਹੈ ਤੇ ਉਹਦੀ ਸਾਈਕੀ ਵੀ ਬੜੀ ਮਜ਼ਬੂਤ ਆ। ਅਸਲ 'ਚ ਉਹ ਸਾਡਾ ਸੰਘੀਕਰਨ ਕਰਨਾ ਚਾਹੁੰਦੇ ਆ, ਇਹ ਨਹੀਂ ਹੋਣ ਦੇਣਾ ਹੈ।
ਲੱਗਦਾ ਵੀ ਵਿੱਦਿਅਕ ਢਾਂਚੇ ਤੇ ਸੰਗਠਨ ਪਰ ਕਾਬਜ ਹੋ ਕੇ ਸੋਚ ਨੂੰ ਬਦਲਣ ਦੀ ਨੀਤੀ ਹੈ, ਜੋ ਸੈਨੇਟਾਂ ਨੂੰ ਭੰਗ ਕੀਤਾ ਜਾ ਰਿਹਾ ਹੈ ਜਾਂ ਹੋਰ ਲੋਕਤਾਂਤਰਿਕ ਸਿਸਟਮ ਨੂੰ ਖਰਾਬ ਕਰਨ ਦੀ ਕੋਸ਼ਿਸ਼ ਹੈ?
ਅਸਲ ਦੇ ਵਿੱਚ ਇੱਕ ਸ਼ਬਦ ਵਰਤੂੰਗਾ ਜੀ, ਇਹਨੂੰ ਚਲਾ ਦਿਓ ਇਦਾਂ ਦੇ ਇਦਾਂ। ਅਸਲ ਦੇ ਵਿੱਚ ਜਿੱਦਾਂ ਦੇ ਉਹਨਾਂ ਦੇ ਕੋਲ ਆਲੇ ਦੁਆਲੇ ਉਧਰ ਗੋਬਰ ਦਿਮਾਗ ਆ ਨਾ, ਅਸਲ ਦੇ ਵਿੱਚ ਉਹ ਚਾਹੁੰਦੇ ਵੀ ਯੂਨੀਵਰਸਿਟੀ ਦੇ ਸਿਲੇਬਸ ਨੂੰ ਚੇਂਜ ਕਰਕੇ ਨਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਇੱਥੇ ਵੀ ਉਹ ਗੋਬਰ ਦਿਮਾਗ ਪੈਦਾ ਕੀਤੇ ਜਾਣ। ਅਸੀਂ ਇਹ ਹੋਣ ਨਹੀਂ ਦੇਣਾ ਜੀ। ਸਾਡੇ ਰੌਸ਼ਨ ਦਿਮਾਗ ਬੱਚੇ ਨੇ, ਰੌਸ਼ਨ ਦਿਮਾਗ ਸਾਡੇ ਛੋਟੇ ਭਰਾ, ਸਾਡੀਆਂ ਛੋਟੀਆਂ ਭੈਣਾਂ ਨੇ ਇੱਥੇ। ਅਸੀਂ ਉਹ ਗੋਬਰ ਦਿਮਾਗ ਇੱਥੇ ਨਹੀਂ ਹੋਣ ਦੇਣਾ। ਜਿਹੜੀ ਪੜ੍ਹਾਈ ਤੁਸੀਂ ਪੜ੍ਹਾਉਂਦੇ ਆ ਲੋਕਾਂ ਨੂੰ, ਉਹ ਨਹੀਂ ਅਸੀਂ ਪੜ੍ਹਾਉਣ ਦੇਣੀ ਹੈਗੀ।
ਇਹ ਤਾਂ ਪੰਜਾਬ ਦੇ ਪਿੰਡ ਪੁਆਧ ਦੇ ਪਿੰਡ ਉਜਾੜ ਕੇ ਬਣੀ ਹੋਈ ਯੂਨੀਵਰਸਿਟੀ ਹੈ, ਬਹੁਤ ਸਾਰੀਆਂ ਯਾਦਾਂ ਨੇ ਇੱਥੇ।
ਬਹੁਤ ਯਾਦਾਂ ਨੇ ਜੀ ਮੇਰੀਆਂ ਆਪ ਦੀਆਂ, ਬਹੁਤ ਯਾਦਾਂ ਨੇ।
ਹਾਂ, ਕੁਛ ਤਾਜ਼ਾ ਕਰਕੇ ਆਏ ਹੋ ਅੱਜ?
ਹਾਂ ਜੀ, ਦਰਖਤ ਨੂੰ ਮਿਲ ਕੇ ਆਇਆ ਇੱਕ ਨੂੰ, ਹਾਂ, ਜਿਹਦੇ ਥੱਲੇ ਅਕਸਰ ਮੈਂ ਬਹਿ ਜਾ ਕਰਦਾ ਹੁੰਦਾ ਥਾ ਜਦੋਂ ਸ਼ਾਮ ਦੀਆਂ ਕਲਾਸਾਂ ਦੇ ਵਿੱਚ ਆਉਂਦਾ ਸੀਗਾ।
ਹਾਂ,
ਜਦੋਂ ਕੋਰਸਪੋਂਡੈਂਸ ਦੇ ਨਾਲ ਮੈਂ ਅੱਗੇ ਵਧਿਆ ਤੇ ਜਦੋਂ ਐਗਜ਼ਾਮੀਨੇਸ਼ਨ ਟਾਈਮ ਦੇ ਵਿੱਚ ਵੀ ਅਸੀਂ ਆਏ, ਉਹ ਯਾਦਾਂ ਤਾਂ ਤਾਜ਼ੀਆਂ ਹੋਈਆਂ ਜੀ, ਬਹੁਤ ਕੁਛ।
ਗੱਲਾਂ ਬਾਤਾਂ ਹੋਈਆਂ,
ਹਾਂਜੀ, ਗੱਲਾਂ ਬਾਤਾਂ ਵੀ ਹੋਈਆਂ, ਪਰ ਅੱਜ ਉੱਜੜਦਾ ਵੀ ਦੇਖਦੇ ਹਾਂ, ਇਹ ਉੱਜੜਦਾ ਵੀ ਦੇਖਦੇ ਹਾਂ ਵੀ ਇਹ ਜਿਹੜਾ ਡਿਕਟੇਟਰਸ਼ਿਪ ਸਾਡੇ ਤੇ ਭਾਰੂ ਹੋ ਰਹੀ ਆ, ਕੇਂਦਰ ਜਿਹੜਾ ਸਾਡਾ ਕੇਂਦਰੀਕਰਨ ਕਰਨ ਲੱਗਾ ਹੋਇਆ, ਵੀ ਉਹਦੇ ਤੇ ਸਾਨੂੰ ਸ਼ਰਮ ਵੀ ਆਉਂਦੀ ਆ।
ਕੁਝ ਆਪਣਿਆਂ ਨਾਲ ਗਿਲਾ ਸ਼ਿਕਵਾ ਹੈ?
ਸਾਰਿਆਂ ਨਾਲ ਹੀ ਆ ਜੀ, ਆਪਣੇ ਕਾਹਦੇ ਨੇ ਜੀ, ਜਿਨ੍ਹਾਂ ਨੇ ਸਾਨੂੰ ਨੀਤੀਗਤ ਤਰੀਕੇ ਨਾਲ ਮਰਵਾਇਆ, ਆਪ ਪਿੱਛੇ ਰਹੇ ਤੇ ਉੱਪਰਲੀਆਂ ਤਾਕਤਾਂ ਤੋਂ ਸਾਨੂੰ ਮਰਵਾਇਆ, ਸਾਨੂੰ ਥੋੜ੍ਹਾ ਥੋੜ੍ਹਾ ਕਰਕੇ ਕਮਜ਼ੋਰ ਕਰਵਾਇਆ, ਉਹਨਾਂ ਦੇ ਨਾਲ ਹੁਣ ਕਾਹਦੀ ਹੁਣ ਕਾਹਦੇ ਆਪਣੇ ਜੀ, ਉਹ ਤਾਂ ਦੁਸ਼ਮਣਾਂ ਤੋਂ ਵੀ ਭੈੜੇ ਨਿਕਲ ਗਏ। ਇਹ ਕਿਤੇ ਅੱਜ ਦੀ ਗੱਲ ਆ, 2022 ਦੇ ਵਿੱਚ ਅਸੀਂ ਪ੍ਰੋਟੈਸਟ ਕਰਨ ਲੱਗੇ ਜਦੋਂ ਸੈਨੇਟ ਦੀ ਇਲੈਕਸ਼ਨ ਦੇ ਵਾਸਤੇ, ਉਦੋਂ ਫਿਰ ਸਾਡੀ ਪੰਜਾਬ ਸਰਕਾਰ ਤਾਂ ਸਾਡੇ ਵਿਦਿਆਰਥੀਆਂ ਦੇ ਡੰਡੇ ਫੇਰਦੀ ਸੀਗੀ, ਰੋਕਿਆ। ਜਦੋਂ
ਕਹਿੰਦੇ ਪੰਜਾਬ ਯੂਨੀਵਰਸਿਟੀ ਦਾ ਪੰਜਾਬ ਨਾਂ ਦੀ ਪੰਜਾਬ ਰਹਿ ਗਿਆ, ਹੁਣ ਹੈ ਕੀ ਆ ਸਾਡੇ ਕੋਲ ਇਸ ਦਾ?
ਨਹੀਂ, ਸਾਡੇ ਕੋਲ ਸਾਰਾ ਕੁਝ ਹੈ ਜੀ। ਆਹ ਦੇਖੋ, ਅੱਜ ਪੂਰਾ ਪੁਰਾਣਾ ਪੰਜਾਬ ਇਕੱਠਾ ਹੋਇਆ ਵਾ ਜੀ। ਹਰਿਆਣਾ ਪੁਰਾਣਾ ਪੰਜਾਬ, ਹਿਮਾਚਲ ਨਹੀਂ, ਹਿਮਾਚਲ ਪੁਰਾਣਾ ਪੰਜਾਬ, ਰਾਜਸਥਾਨ ਪੁਰਾਣਾ ਪੰਜਾਬ, ਪੰਜਾਬ ਅੱਜ ਦਾ ਪੰਜਾਬ ਪੁਰਾਣੇ ਪੰਜਾਬ ਦਾ ਹਿੱਸਾ, ਅੱਜ ਸਾਰੇ ਉਰੇ ਇਕੱਠੇ ਹੋਏ ਪਏ ਨੇ ਜੀ।
ਲਾਹੌਲ ਸਪੀਤੀ ਤੱਕ ਪੰਜਾਬ ਦਾ।
ਕਿਹੜਾ ਵਿਦਿਆਰਥੀ ਹੈ ਜਿਹੜਾ ਇੱਥੋਂ ਪੜ੍ਹ ਕੇ ਗਿਆ ਵਾ ਅੱਜ ਆਇਆ ਨਹੀਂ? ਸੈਨੇਟ ਦੇ ਮੈਂਬਰ ਆਏ ਹੋਏ ਨੇ, ਵੱਖ-ਵੱਖ ਤਬਕਿਆਂ ਦੇ ਲੋਕ ਆਏ ਹੋਏ ਨੇ। 75 ਜਥੇਬੰਦੀਆਂ ਆਈਆਂ ਹੋਈਆਂ ਸੀਗੀਆਂ ਜੀ ਅੱਜ, 75 ਜਥੇਬੰਦੀਆਂ। ਮੇਰੇ ਕੋਲ ਡਾਇਰੀ 'ਚ ਨਾਮ ਨੋਟ ਆ ਕੱਲੀ ਕੱਲੀ ਦਾ ਜੀ।
ਭਾਨਾ ਹੁਣੇ ਗੱਲ ਕਰ ਰਿਹਾ ਸੀ ਮੇਰੇ ਨਾਲ, ਕਹਿੰਦਾ ਇੱਥੇ ਹੁਣ ਯੂਨੀਵਰਸਿਟੀ 'ਚ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਬਣੂਗਾ ਹੁਣ। ਕਹਿੰਦੇ ਮਾਲਵੇ ਵਾਲੇ ਇੱਥੇ 10 ਤਰੀਕ ਨੂੰ ਧੂੜਾਂ ਪੱਟਣਗੇ।
ਨਹੀਂ, ਧੂੜਾਂ ਪੱਟਣਗੇ ਜੀ, ਧੂੜਾਂ।
ਹਾਂ
ਕੱਲਾ ਮਾਲਵਾ ਕਿਉਂ ਜੀ? ਕੱਲਾ ਮਾਲਵਾ ਨਹੀਂ ਹੈ, ਪੁਆਧ ਵੀ, ਹਰਿਆਣਾ ਪੁਆਧ ਦਾ, ਮਾਲਵਾ ਆਏਗਾ, ਦੁਆਬਾ ਆਏਗਾ, ਮਾਝਾ ਆਏਗਾ, ਹਿਮਾਚਲ ਆਊਗਾ, ਸਾਡੇ ਉੱਪਰ ਪਹਾੜੀ ਇਲਾਕੇ ਆਉਣਗੇ, ਹਰ ਇੱਕ ਬੰਦਾ ਆਊਗਾ ਜਿਹਨੂੰ ਦਰਦ ਆ।
ਟੈਕਨੀਕਲੀ ਖੁਸ਼ਵਿੰਦਰ ਜੀ, ਸਰਕਾਰ ਹੈ ਸੈਂਟਰ ਦੀ, ਕੇਂਦਰ ਦੀ ਪਾਵਰਫੁਲ ਸੱਤਾਧਾਰੀ ਪਾਰਟੀ ਹੈ, ਕੀ ਲੱਗਦਾ ਮੱਥਾ ਲੱਗ ਜਾਏਗਾ?
ਹਾਂਜੀ, ਲੱਗੂਗਾ, ਲੱਗੂਗਾ ਵੀ ਤੇ ਜਿੱਤਾਂਗੇ ਵੀ। ਮੈਂ ਇੱਕ ਅਪੀਲ ਵੀ ਕਰਨੀ ਚਾਹੁੰਦਾ, ਇਸ ਯੂਨੀਵਰਸਿਟੀ ਨੇ ਨਾ ਹਾਈ ਕੋਰਟ ਨੂੰ ਬਹੁਤ ਵਕੀਲ ਦਿੱਤੇ ਆ। ਮੈਂ ਉਹ ਵਕੀਲ ਭਾਈਚਾਰੇ ਨੂੰ ਮੈਂ ਬੇਨਤੀ ਕਰਨੀ ਚਾਹੂੰਗਾ ਤੁਹਾਡੇ ਚੈਨਲ ਦੇ ਜ਼ਰੀਏ, ਚਲਾ ਦਿਓ ਜ਼ਰੂਰ, ਮੇਰੀ ਬੇਨਤੀ ਹੈ ਜੀ, ਹਨਾ, ਵੀ ਉਹ ਵਕੀਲ ਭਾਈਚਾਰੇ ਨੂੰ ਮੇਰੀ ਬੇਨਤੀ ਜਿੰਨੇ ਵੀ ਹਾਈ ਕੋਰਟ ਦੇ ਵਿੱਚ ਨੇ, ਵੀ ਇਹ ਤੁਹਾਡੀ ਮਾਂ ਹੈ, ਇਹ ਤੁਹਾਡੀ ਸਰਸਵਤੀ ਮਾਂ ਹੈ।
ਹਾਂ ਹਾਂ, why not, ਬਿਲਕੁਲ। ਹਾਂ, ਐਗਜ਼ੈਕਟਲੀ।
ਵਿੱਦਿਆ ਸਰਸਵਤੀ ਦੇ ਰੂਪ ਦੇ ਵਿੱਚ ਗਿਣੀ ਜਾਂਦੀ ਆ। ਇਹ ਤੁਹਾਡੀ ਸਰਸਵਤੀ ਮਾਂ ਹੈ, ਤੁਹਾਡੀ ਮਾਂ ਨੇ ਤੁਹਾਨੂੰ ਜਨਮ ਦਿੱਤਾ, ਪਰ ਅੱਜ ਜੱਜਾਂ ਦੇ ਮੂਹਰੇ ਖੜਨ ਵਾਸਤੇ, ਬੋਲਣ ਵਾਸਤੇ, ਵਕਾਲਤ ਕਰਨ ਵਾਸਤੇ ਇਸ ਧਰਤੀ ਨੇ ਤੁਹਾਨੂੰ ਪੈਦਾ ਕੀਤਾ। ਵੀ ਘੱਟੋ ਘੱਟ ਆਪਣੀ ਇਸ ਵਿੱਦਿਅਕ ਮਾਂ ਨੂੰ ਬਚਾਉਣ ਵਾਸਤੇ ਤਾਂ ਨਾਲ ਆਓ ਇੱਥੇ, ਜ਼ਰੂਰ ਇਹਦੇ ਵਾਸਤੇ ਇਕੱਠੇ ਹੋ।
ਕਿਵੇਂ ਲਾਸਟ ਕਮੈਂਟ ਹੈ, ਸ਼੍ਰੀ ਚਮਕੌਰ ਸਾਹਿਬ ਮੋਰਚਾ ਹਾਜ਼ਰ ਹੈ ਪ੍ਰੋਪਰ?
ਦੇਖੋ, ਸ਼੍ਰੀ ਚਮਕੌਰ ਸਾਹਿਬ ਮੋਰਚਾ ਉਹ ਜਿੱਥੇ ਵੀ, ਚਾਹੇ ਪੰਜਾਬ ਦੇ ਵਿੱਚ ਆ ਚਾਹੇ ਪੰਜਾਬ ਦੇ ਬਾਹਰ ਆ, ਜਿੱਥੇ ਵੀ ਬੇਇਨਸਾਫੀ ਹੋਊ ਕਿਸੇ ਨਾਲ ਵੀ, ਸ਼੍ਰੀ ਚਮਕੌਰ ਸਾਹਿਬ ਮੋਰਚਾ ਖੜਾ। ਅਸੀਂ ਵੱਧ ਤੋਂ ਵੱਧ ਉਸ ਦਿਨ ਵੀ ਬੰਦੇ ਲੈ ਕੇ ਆਵਾਂਗੇ ਤੇ ਆਪਣੇ ਲੋਕਾਂ ਨੂੰ ਵੀ ਜਾਗਰੂਕ ਕਰਾਂਗੇ ਕਿ ਜਿਵੇਂ ਇਹਨਾਂ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਤੋਂ ਸਾਡੀਆਂ ਸਰਕਾਰਾਂ ਨੇ ਸਾਡਾ ਇਤਿਹਾਸ ਖਤਮ ਕਰਤਾ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਸਾਨੂੰ ਖਤਮ ਕਰਨ ਦੀ ਤਿਆਰੀ ਕਰੀ ਹੈ, ਜਿਹੜੀ ਯੂਨੀਵਰਸਿਟੀ ਇਹਨਾਂ ਨੇ ਖੋਹਣੀ ਹੈ।
ਠੀਕ ਹੈ, ਬਹੁਤ ਮਿਹਰਬਾਨੀ। ਤਾਂ ਕਾਕਾ ਖੁਸ਼ਵਿੰਦਰ ਸਿੰਘ ਗੱਲਬਾਤ ਕਰ ਰਹੇ ਸੀ। ਤਰਕ ਨੇ, ਕਹਿੰਦੇ ਇੱਥੇ ਬਹੁਤ ਪੁਰਾਣੀਆਂ ਯਾਦਾਂ ਨੇ, ਪੇੜਾਂ ਦੇ ਨਾਲ ਗੱਲਾਂ ਕਰਕੇ ਆਇਆ, ਕਿਉਂਕਿ ਜਦੋਂ ਇੱਥੇ ਪੜ੍ਹਦੇ ਸੀ ਤਾਂ ਬਹੁਤ ਸਾਰੀਆਂ ਚੀਜ਼ਾਂ ਸੀ। ਇਹ ਯੂਨੀਵਰਸਿਟੀ ਪੰਜਾਬ ਦੀ ਹੈ, ਪੰਜਾਬ ਦੀ ਸੀ ਤੇ ਪੰਜਾਬ ਦੀ ਹੀ ਰਹੇਗੀ। ਕੈਮਰਾ ਪਰਸਨ ਰੋਸ਼ਨ ਨਾਲ ਗਗਨ ਸ਼ੁਕਲਾ, Daily Post Punjabi.